ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਤੇ ਤੁਹਾਡਾ ਪਰਿਵਾਰ ਬਿਲਕੁਲ ਠੀਕ ਠਾਕ ਹੋਵੋਗੇ। ਤੁਹਾਡਾ ਫਿਰ ਤੋਂ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਵੀਡੀਓ 'ਚ ਲੈ ਕੇ ਆਏ ਜੀ ਟੌਪ ਕੁਆਲਿਟੀ ਦੀ ਨੀਲੀ ਰਾਵੀ ਦੀ ਕੱਟੀ। ਨੀਲੀ ਰਾਵੀ ਦੀ ਕੱਟੀ ਦੇ ਨਾਲ ਇੱਕ ਬੂਰੀ ਕੱਟੀ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਪਹਿਲਾਂ ਤੁਸੀਂ ਆ ਨੀਲੀ ਰਾਵੀ ਦੀ ਕੱਟੀ ਦੇਖੋ, ਇਹਦੇ ਕਰੈਕਟਰ ਦੇਖੋ ਕਿੰਨੇ ਚੰਗੇ ਨੇ। ਵੀਡੀਓ ਦੇ ਵਿੱਚ ਤੁਸੀਂ ਨੀਲੀ ਰਾਵੀ ਦੀ ਕੱਟੀ ਦੇ ਥਣ ਝੋਲੀ ਦੇਖ ਲਓ, ਥਣਾਂ ਦਾ ਗੈਪ ਵਿੱਥ ਤੇ ਥਣਾਂ ਦੀ ਬਣਤਰ ਦੇਖੋ ਕਿੰਨੀ ਚੰਗੀ ਲੱਗੀ ਹੈ। ਅੱਖਾਂ ਵਾਲੇ ਪਾਸੋਂ ਪੂਰੀ ਹੈ, ਪਤਲੇ ਸਿੰਗ ਨੇ ਤੇ ਇੱਕ ਆਹ ਬੂਰੀ ਕੱਟੀ ਬਾਈ ਕੋਲੇ ਵਿਕਾਊ ਆ। ਤੁਸੀਂ ਦੇਖੋ ਕੱਦ ਕਾਠ ਵੀ ਸਾਰਾ ਸਹੀ ਹੈ। ਤੇ ਇਸ ਵੀਡੀਓ 'ਚ ਤੁਹਾਨੂੰ ਬੂਰੀ ਕੱਟੀ ਦੇ ਆਪਾਂ ਥਣ ਲੇਵੇ ਦੀ ਬਣਤਰ ਵੀ ਦਿਖਾ ਦਾਂਗੇ, ਕਿਉਂਕਿ ਹਜੇ ਕੱਟੀ ਹੈ, ਜਦੋਂ ਇਹਨੇ ਬਣ ਕੇ ਝੋਟੀ ਤਿਆਰ ਹੋਣਾ ਤਾਂ ਬਹੁਤ ਚੰਗਾ ਲੇਵਾ ਲਾਊਗੀ। ਆ ਥਣਾਂ ਦੀ ਬਣਤਰ ਤੇ ਢਿੱਲ ਤੁਸੀਂ ਦੇਖੋ, ਥਣਾਂ ਦੇ ਵਿੱਚ ਵਲ, ਲੇਵੇ ਦੀ ਬਣਤਰਾਂ ਨੂੰ ਜਿਹੜੇ ਸ਼ੋਅ ਕਰਦੇ ਨੇ। ਨੀਲੀ ਰਾਵੀ ਦੇ ਕਰੈਕਟਰ ਸਾਰੇ ਪੂਰੇ ਕਰਨ ਵਾਲੀ ਇਹ ਕੱਟੀ ਖੜੀ ਹੈ। ਫੋਨ ਨੰਬਰ ਬਾਈ ਦਾ ਮੈਂ ਸਕਰੀਨ ਤੇ ਦੇ ਦੂੰਗਾ, ਤੁਸੀਂ ਖੁਦ ਕਾਲ ਕਰਕੇ ਸਾਰੀ ਡਿਟੇਲ ਲੈ ਲਿਓ। ਇਹ ਕੱਟੀਆਂ ਖੜੀਆਂ ਜੀ ਪਿੰਡ ਮਹਿਤੇ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਸਕਰੀਨ ਤੇ ਚੱਲੂਗਾ, ਕੱਲੀ ਕੱਲੀ ਛੋਟੀ ਬਰੀਕੀ ਵਾਲੀ ਡਿਟੇਲ ਤੁਸੀਂ ਫੋਨ ਤੇ ਬਾਈ ਤੋਂ ਪੁੱਛ ਲਿਓ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਹਿਲਾਂ ਵੀ ਤੁਸੀਂ ਵੀਡੀਓ ਨੂੰ ਚੰਗਾ ਪਿਆਰ ਦਿੱਤਾ ਹੈ। ਨਵੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਆਉਂਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।